ਬਾਈ ਜੀ, ਕੀ ਕਹਿਣਾ ਚਾਹੋਗੇ ਅੱਜ ਜੋ ਜਿਸ ਤਰ੍ਹਾਂ ਅਦਾਲਤ ਦਾ ਫੈਸਲਾ ਆਇਆ, ਉਮੀਦ ਸੀ ਕੱਲ ਡੈਥ ਹੋਊਗੀ?
ਦੇਖੋ, ਉਮੀਦ ਤਾਂ ਅਸੀਂ ਸਰਸੇ ਵਾਲੇ ਵਾਂਗੂ ਵੀਹ ਸਾਲ ਦੀ ਕਰ ਰਹੇ ਸੀਗੇ, ਪਰ ਥੋੜੇ ਕੁ ਦਿਨ ਪਹਿਲਾਂ ਨਾ ਸ਼੍ਰੀ ਅਕਾਲ ਤਖਤ ਸਾਹਿਬ ਅਸੀਂ ਪੇਸ਼ ਹੋਏ ਸੀਗੇ, ਤੁਹਾਡੇ ਚੈਨਲ ਤੇ ਵੀ ਚੱਲਿਆ, ਸਾਰੇ ਚੈਨਲ ਤੇ ਚੱਲਿਆ। ਜਦੋਂ ਮੈਂ ਇੱਕ ਚੀਜ਼ ਯਾਦ ਕਰਾਉਣਾ ਚਾਹਾਂ, ਅਕਾਲ ਤਖਤ ਸਾਹਿਬ ਮਹਾਨ ਹੈ ਤੇ ਸਿੱਖਾਂ ਦੀ ਸਰਵਉੱਚ ਅਦਾਲਤ ਹੈ ਤੇ ਉਸ ਦੇ ਸਾਹਮਣੇ ਸਾਰੀਆਂ ਅਦਾਲਤ ਨਤਮਸਤਕ ਨੇ। ਤੇ ਜਦੋਂ ਉੱਥੋਂ ਦੀ ਇੱਕ ਕਾਲ ਆਂਦੀ ਆ ਕਿ ਜੇ ਇਸ ਚੀਜ਼ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਨਵੋਲਵ ਹੋਣਗੇ, ਉਸ ਤੋਂ ਬਾਅਦ ਜਿਹੜੀ ਹੁਣ ਆਂਦੀ ਆ ਸਜ਼ਾ ਦਾ, ਅਸੀਂ ਤਾਂ ਵੀਹ ਸਾਲ ਲੈ ਕੇ ਚੱਲ ਰਹੇ ਸੀ, ਹੁਣ ਤਾਂ ਇਹਦੀਆਂ ਹੱਡੀਆਂ ਆਣਗੀਆਂ ਬਾਹਰ। ਆਹ ਤੁਸੀਂ ਦੇਖੋਗੇ ਆਹ ਜੁੱਤੀਆਂ ਦਾ ਹਾਰ ਇਹਦੇ ਗਲ ਪਾਇਆ, ਹੁਣ ਇਹਦਾ ਫਾਇਰ ਕਿਉਂ ਨਹੀਂ ਚੱਲਿਆ? ਹੁਣ ਇਹਦੀ ਉਹ ਜਿਹੜਾ ਤੰਤਰ ਮੰਤਰ ਅਸ਼ਲਾ ਬਸ਼ਲਾ ਜਿਹੜਾ ਕਰਦਾ ਹੁੰਦਾ ਸੀ, ਉਹ ਕਿਉਂ ਨਹੀਂ ਚੱਲਿਆ? ਚਾਰ ਦਿਨ ਜੇਲ੍ਹ ਕੱਟ ਕੇ ਆਇਆ, ਉੱਥੇ ਜਿਹੜੀ ਪੁਲਿਸ ਡਿਪਾਰਟਮੈਂਟ ਸੀਗਾ ਜਾਂ ਜਿਹੜੇ ਉੱਥੇ ਸੀਗੇ, ਉਹਨਾਂ ਨੂੰ ਇਹ ਕਰ ਲੈਂਦਾ ਕਾਬੂ। ਹੁਣ ਕਿੱਥੇ ਗਈਆਂ ਇਹਦੀਆਂ ਚਮਤਕਾਰ? ਜਿਹੜੀਆਂ ਇਹਦੀਆਂ ਭੇਡਾਂ ਨਾ, ਉਹਨਾਂ ਨੂੰ ਸਮਝਣਾ ਚਾਹੀਦਾ, ਹੁਣ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਸਿਰਫ ਔਰ ਸਿਰਫ ਪਖੰਡੀ ਸੀਗਾ ਤੇ ਹੋਰ ਇਦਾਂ ਦੇ ਪਖੰਡੀ ਜਿਹੜੇ ਹੈਗੇ ਆ, ਨੰਬਰ ਉਹਨਾਂ ਦਾ ਵੀ ਆਣਾ। ਇਹ ਸਾਰਿਆਂ ਨੂੰ ਚੇਤਾਵਨੀ ਆ, ਜਾਂ ਤਾਂ ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਗੁਰੂ ਦਾ ਖਾਲਸਾ, ਗੁਰੂ ਸਾਹਿਬ ਨੇ ਕਿਰਪਾ ਬਖਸ਼ੀ ਆ, ਅਸੀਂ ਨਹੀਂ ਹੈਗੇ ਕੋਈ ਕਰਨ ਵਾਲੇ, ਤਾਂ ਗੁਰੂ ਸਾਹਿਬ ਕਰਾ ਗਏ ਨੇ। ਤੇ ਜਿੰਨੇ ਵੀ ਪਖੰਡੀ ਨੇ, ਹਰੇਕ ਦੀਆਂ ਸ਼ਿਕਾਇਤਾਂ ਸਾਡੇ ਤੱਕ ਪਹੁੰਚ ਰਹੀਆਂ ਨੇ, ਇੱਕ ਤੋਂ ਬਾਅਦ ਇੱਕ ਹਰੇਕ ਦਾ ਜਿਹੜਾ ਹੈਗਾ ਗੁਰੂ ਸਾਹਿਬ ਐਂ ਹੀ ਸੇਵਾ ਲੈਂਦੇ ਰਹਿਣ ਤੇ ਪੰਜਾਬ ਦੇ ਵਿੱਚ ਉਹਦੀ ਪਖੰਡਵਾਦ ਦੀ ਜੜ ਪੱਟ ਕੇ ਸੱਟਾਂਗੇ ਜੀ।
ਇੱਕ ਤਾਂ ਵੱਡਾ ਫੈਸਲਾ ਆਇਆ, ਦੂਜਾ ਤੁਸੀਂ ਅਲੱਗ ਤੋਂ ਕੰਪਲੇਂਟ ਦਿੱਤੀ, ਕੀ ਪੂਰੇ ਜਿਹੜਾ ਸਿਨੈਰੀਓ ਦੇਖਦੇ ਹੋ?
ਦੇਖੋ, ਜਿਹੜੀ ਅਲੱਗ ਤੋਂ ਕੰਪਲੇਂਟ ਦਿੱਤੀ ਹੈ ਜੀ, ਡੀਸੀ ਸਾਹਿਬ ਨੂੰ ਇਹ ਮੰਗ ਕੀਤੀ ਹੈ ਕਿ ਇਹਦੇ ਡੇਰੇ 'ਚ ਜਾਂਚ ਕੀਤੀ ਜਾਵੇ। ਜਾਂਚ ਜੋ ਉੱਥੇ ਚੱਲ ਰਿਹਾ, ਪਖੰਡਵਾਦ ਚੱਲ ਰਿਹਾ, ਲੋਕਾਂ ਨੂੰ ਪਰਿਵਰਤਨ ਕਰਾਇਆ ਜਾ ਰਿਹਾ, ਲਾਲਚ ਦੇ ਕੇ ਕਰਵਾਇਆ ਜਾ ਰਿਹਾ। ਉੱਥੇ ਹੋਰ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਫਸੀਆਂ ਨੇ, ਉਹਨੂੰ ਬਾਹਰ ਨਹੀਂ ਕੱਢਣ ਦੇ ਰਹੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਬਾਹਰ ਕੱਢ ਕੇ ਉਹ ਵੀ ਮੀਡੀਆ ਸਾਹਮਣੇ ਆਉਣਗੀਆਂ ਭੈਣਾਂ, ਜਿਨ੍ਹਾਂ ਦੀ ਹੁਣ ਤਕਰੀਬਨ ਚਾਰ ਪੰਜ ਦਿਨ ਪਹਿਲਾਂ ਉਹਨਾਂ ਦੀ ਕਟਾਈ ਕੀਤੀ ਗਈ, ਕੱਪੜੇ ਉਤਾਰ ਕੇ ਕਟਾਈ ਕੀਤੀ ਗਈ, ਜਿਹੜਾ ਮੁੰਡਾ ਵੀਡੀਓ 'ਚ ਵਾਇਰਲ ਉਹਦੀ ਵੀ ਕਟਾਈ ਕੀਤੀ ਗਈ। ਉਹਨਾਂ ਨੂੰ ਬਾਹਰ ਕੱਢਿਆ ਜਾਵੇ ਤੇ ਡੇਰਾ ਜਿਹੜਾ ਚਰਚ ਇਹਨੂੰ ਸੀਲ ਕੀਤਾ ਜਾਵੇ। ਧਰਮ ਦੇ ਨਾਂ ਤੇ ਬੰਦਾ ਪੈਸੇ ਇਕੱਠੇ ਕਰਦਾ ਸੀ ਯਾਰ, ਕਿਹੜੇ ਕਿਤਾਬ 'ਚ ਲਿਖਿਆ, ਕਿਹੜੇ ਉਹ 'ਚ ਲਿਖਿਆ ਕਿ ਤੈਨੂੰ ਸ਼ਰਮ ਨਹੀਂ ਆਉਂਦੀ ਤੂੰ ਇਦਾਂ ਦੇ ਕੰਮ ਕਰ-
ਅੱਜ ਉਮੀਦ ਸੀ ਤੁਹਾਨੂੰ ਏਡੀ ਟਾਈਮ ਦਾ?
ਸਾਨੂੰ ਉਮੀਦ ਪੂਰੀ ਸੀਗੀ। ਮਾਨਯੋਗ ਜੱਜ ਸਾਹਿਬ ਨੇ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਇਹਨੂੰ ਸਜ਼ਾ ਸੁਣਾਈ ਹੈ ਜੀ। ਤੇ ਬਾਕੀ ਅਸੀਂ ਬਹੁਤ ਖੁਸ਼ ਹਾਂ ਅੱਜ। ਬਾਕੀ ਇੱਕੋ ਕੇਸ ਹੋਈ, ਜਿਹੜੇ ਦੋ ਕੇਸ ਉਹ ਵੀ ਪੈਂਡਿੰਗ ਹੈ ਜਾਂ ਉਹਨਾਂ 'ਚ ਵੀ ਇਹੀ ਕੁਝ ਹੋਊਗਾ, ਉਹਨੂੰ ਵੀ ਮਤਲਬ ਨਿਕਲ ਨਹੀਂ ਸਕਦਾ, ਬਾਹਰ ਨਿਕਲ ਨਹੀਂ ਦੇਵਾਂਗੇ ਅਸੀਂ। ਹੋਰ ਹਾਈ ਜਿਹੜੇ ਪੰਜ ਬੰਦੇ ਕਹਿੰਦੇ ਨੇ ਅਸੀਂ ਬਰੀ ਹੋ ਗਏ, ਉਹ ਵੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਅਸੀਂ। ਇੱਥੋਂ ਵਿਹਲੇ ਹੋ ਗਏ, ਹੁਣ ਹਾਈ ਕੋਰਟ ਜਾਵਾਂਗੇ ਅਸੀਂ ਕਿ ਪੰਜ ਬੰਦਿਆਂ ਨੂੰ ਵੀ ਆਪਾਂ ਸਜ਼ਾ ਸੁਣਾ ਦੇਵਾਂਗੇ।
ਠੀਕ ਬਾਈ ਜੀ, ਕੀ ਕਹਿਣਾ ਚਾਹੋਗੇ ਅੱਜ ਜੋ ਜਿਸ ਤਰ੍ਹਾਂ ਅਦਾਲਤ ਦਾ ਫੈਸਲਾ ਆਇਆ, ਉਮੀਦ ਸੀ ਕੱਲ ਡੈਥ ਹੋਊਗੀ?
ਦੇਖੋ, ਉਮੀਦ ਤਾਂ ਅਸੀਂ ਸਰਸੇ ਵਾਲੇ ਵਾਂਗੂ ਵੀਹ ਸਾਲ ਦੀ ਕਰ ਰਹੇ ਸੀਗੇ, ਪਰ ਥੋੜੇ ਕੁ ਦਿਨ ਪਹਿਲਾਂ ਨਾ ਸ਼੍ਰੀ ਅਕਾਲ ਤਖਤ ਸਾਹਿਬ ਅਸੀਂ ਪੇਸ਼ ਹੋਏ ਸੀਗੇ, ਤੁਹਾਡੇ ਚੈਨਲ ਤੇ ਵੀ ਚੱਲਿਆ, ਸਾਰੇ ਚੈਨਲ ਤੇ ਚੱਲਿਆ। ਜਦੋਂ ਮੈਂ ਇੱਕ ਚੀਜ਼ ਯਾਦ ਕਰਾਉਣਾ ਚਾਹਾਂ, ਅਕਾਲ ਤਖਤ ਸਾਹਿਬ ਮਹਾਨ ਹੈ ਤੇ ਸਿੱਖਾਂ ਦੀ ਸਰਵਉੱਚ ਅਦਾਲਤ ਹੈ ਤੇ ਉਸ ਦੇ ਸਾਹਮਣੇ ਸਾਰੀਆਂ ਅਦਾਲਤ ਨਤਮਸਤਕ ਨੇ। ਤੇ ਜਦੋਂ ਉੱਥੋਂ ਦੀ ਇੱਕ ਕਾਲ ਆਂਦੀ ਆ ਕਿ ਜੇ ਇਸ ਚੀਜ਼ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਨਵੋਲਵ ਹੋਣਗੇ, ਉਸ ਤੋਂ ਬਾਅਦ ਜਿਹੜੀ ਹੁਣ ਆਂਦੀ ਆ ਸਜ਼ਾ ਦਾ, ਅਸੀਂ ਤਾਂ ਵੀਹ ਸਾਲ ਲੈ ਕੇ ਚੱਲ ਰਹੇ ਸੀ, ਹੁਣ ਤਾਂ ਇਹਦੀਆਂ ਹੱਡੀਆਂ ਆਣਗੀਆਂ ਬਾਹਰ। ਆਹ ਤੁਸੀਂ ਦੇਖੋਗੇ ਆਹ ਜੁੱਤੀਆਂ ਦਾ ਹਾਰ ਇਹਦੇ ਗਲ ਪਾਇਆ, ਹੁਣ ਇਹਦਾ ਫਾਇਰ ਕਿਉਂ ਨਹੀਂ ਚੱਲਿਆ? ਹੁਣ ਇਹਦੀ ਉਹ ਜਿਹੜਾ ਤੰਤਰ ਮੰਤਰ ਅਸ਼ਲਾ ਬਸ਼ਲਾ ਜਿਹੜਾ ਕਰਦਾ ਹੁੰਦਾ ਸੀ, ਉਹ ਕਿਉਂ ਨਹੀਂ ਚੱਲਿਆ? ਚਾਰ ਦਿਨ ਜੇਲ੍ਹ ਕੱਟ ਕੇ ਆਇਆ, ਉੱਥੇ ਜਿਹੜੀ ਪੁਲਿਸ ਡਿਪਾਰਟਮੈਂਟ ਸੀਗਾ ਜਾਂ ਜਿਹੜੇ ਉੱਥੇ ਸੀਗੇ ਉਹਨਾਂ ਨੂੰ ਇਹ ਕਰ ਲੈਂਦਾ ਕਾਬੂ। ਹੁਣ ਕਿੱਥੇ ਗਈਆਂ ਇਹਦੀਆਂ ਚਮਤਕਾਰ? ਜਿਹੜੀਆਂ ਇਹਦੀਆਂ ਭੇਡਾਂ ਨਾ, ਉਹਨਾਂ ਨੂੰ ਸਮਝਣਾ ਚਾਹੀਦਾ, ਹੁਣ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਸਿਰਫ ਔਰ ਸਿਰਫ ਪਖੰਡੀ ਸੀਗਾ ਤੇ ਹੋਰ ਇਦਾਂ ਦੇ ਪਖੰਡੀ ਜਿਹੜੇ ਹੈਗੇ ਆ, ਨੰਬਰ ਉਹਨਾਂ ਦਾ ਵੀ ਆਣਾ। ਇਹ ਸਾਰਿਆਂ ਨੂੰ ਚੇਤਾਵਨੀ ਆ, ਜਾਂ ਤਾਂ ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਗੁਰੂ ਦਾ ਖਾਲਸਾ, ਗੁਰੂ ਸਾਹਿਬ ਨੇ ਕਿਰਪਾ ਬਖਸ਼ੀ ਆ, ਅਸੀਂ ਨਹੀਂ ਹੈਗੇ ਕੋਈ ਕਰਨ ਵਾਲੇ, ਤਾਂ ਗੁਰੂ ਸਾਹਿਬ ਕਰਾ ਗਏ ਨੇ। ਤੇ ਜਿੰਨੇ ਵੀ ਪਖੰਡੀ ਨੇ, ਹਰੇਕ ਦੀਆਂ ਸ਼ਿਕਾਇਤਾਂ ਸਾਡੇ ਤੱਕ ਪਹੁੰਚ ਰਹੀਆਂ ਨੇ, ਇੱਕ ਤੋਂ ਬਾਅਦ ਇੱਕ ਹਰੇਕ ਦਾ ਜਿਹੜਾ ਹੈਗਾ ਗੁਰੂ ਸਾਹਿਬ ਐਂ ਹੀ ਸੇਵਾ ਲੈਂਦੇ ਰਹਿਣ ਤੇ ਪੰਜਾਬ ਦੇ ਵਿੱਚ ਉਹਦੀ ਪਖੰਡਵਾਦ ਦੀ ਜੜ ਪੱਟ ਕੇ ਸੱਟਾਂਗੇ ਜੀ।
ਇੱਕ ਤਾਂ ਵੱਡਾ ਫੈਸਲਾ ਆਇਆ, ਦੂਜਾ ਤੁਸੀਂ ਅਲੱਗ ਤੋਂ ਕੰਪਲੇਂਟ ਦਿੱਤੀ, ਕੀ ਪੂਰੇ ਅਹ, ਜਿਹੜਾ ਸਿਨੈਰੀਓ ਦੇਖਦੇ ਹੋ?
ਦੇਖੋ, ਜਿਹੜੀ ਅਲੱਗ ਤੋਂ ਕੰਪਲੇਂਟ ਦਿੱਤੀ ਹੈ ਜੀ ਡੀਸੀ ਸਾਹਿਬ ਨੂੰ, ਇਹ ਮੰਗ ਕੀਤੀ ਹੈ ਕਿ ਇਹਦੇ ਡੇਰੇ 'ਚ ਜਾਂਚ ਕੀਤੀ ਜਾਵੇ। ਜਾਂਚ ਜੋ ਉੱਥੇ ਚੱਲ ਰਿਹਾ ਪਖੰਡਵਾਦ ਚੱਲ ਰਿਹਾ, ਲੋਕਾਂ ਨੂੰ ਪਰਿਵਰਤਨ ਕਰਾਇਆ ਜਾ ਰਿਹਾ, ਲਾਲਚ ਦੇ ਕੇ ਕਰਵਾਇਆ ਜਾ ਰਿਹਾ। ਉੱਥੇ ਹੋਰ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਫਸੀਆਂ ਨੇ, ਉਹਨੂੰ ਬਾਹਰ ਨਹੀਂ ਕੱਢਣ ਦੇ ਰਹੇ। ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਬਾਹਰ ਕੱਢ ਕੇ ਉਹ ਵੀ ਮੀਡੀਆ ਸਾਹਮਣੇ ਆਉਣਗੀਆਂ ਭੈਣਾਂ, ਜਿਨ੍ਹਾਂ ਦੀ ਹੁਣ ਤਕਰੀਬਨ ਚਾਰ ਪੰਜ ਦਿਨ ਪਹਿਲਾਂ ਉਹਨਾਂ ਦੀ ਕਟਾਈ ਕੀਤੀ ਗਈ, ਕੱਪੜੇ ਉਤਾਰ ਕੇ ਕਟਾਈ ਕੀਤੀ ਗਈ, ਜਿਹੜਾ ਮੁੰਡਾ ਵੀਡੀਓ 'ਚ ਵਾਇਰਲ ਉਹਦੀ ਵੀ ਕਟਾਈ ਕੀਤੀ ਗਈ। ਉਹਨਾਂ ਨੂੰ ਬਾਹਰ ਕੱਢਿਆ ਜਾਵੇ ਤੇ ਇਹ ਡੇਰਾ ਜਿਹੜਾ ਚਰਚ ਇਹਨੂੰ ਸੀਲ ਕੀਤਾ ਜਾਵੇ। ਧਰਮ ਦੇ ਨਾਂ ਤੇ ਬੰਦਾ ਪੈਸੇ ਇਕੱਠੇ ਕਰਦਾ ਸੀ ਯਾਰ, ਕਿਹੜੇ ਕਿਤਾਬ 'ਚ ਲਿਖਿਆ, ਕਿਹੜੇ ਉਹ 'ਚ ਲਿਖਿਆ ਕਿ ਤੈਨੂੰ ਸ਼ਰਮ ਨਹੀਂ ਆਉਂਦੀ ਤੂੰ ਇਦਾਂ ਦੇ ਕੰਮ ਕਰ-
ਅੱਜ ਉਮੀਦ ਸੀ ਤੁਹਾਨੂੰ ਐਡੀ ਟਾਈਮ ਦਾ?
ਸਾਨੂੰ ਉਮੀਦ ਪੂਰੀ ਸੀਗੀ। ਮਾਨਯੋਗ ਜੱਜ ਸਾਹਿਬ ਨੇ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਇਹਨੂੰ ਸਜ਼ਾ ਸੁਣਾਈ ਹੈ ਜੀ, ਤੇ ਬਾਕੀ ਅਸੀਂ ਬਹੁਤ ਖੁਸ਼ ਹਾਂ ਅੱਜ। ਬਾਕੀ ਇੱਕੋ ਕੇਸ ਹੋਈ, ਜਿਹੜੇ ਦੋ ਕੇਸ ਉਹ ਵੀ ਪੈਂਡਿੰਗ ਆ ਜਾਂ ਉਹਨਾਂ 'ਚ ਵੀ ਇਹੀ ਕੁਝ ਹੋਊਗਾ, ਉਹਨੂੰ ਵੀ ਮਤਲਬ ਨਿਕਲ ਨਹੀਂ ਸਕਦਾ, ਬਾਹਰ ਨਿਕਲ ਨਹੀਂ ਦੇਵਾਂਗੇ ਅਸੀਂ। ਹੋਰ ਹਾਈ ਜਿਹੜੇ ਪੰਜ ਬੰਦੇ ਕਹਿੰਦੇ ਨੇ ਅਸੀਂ ਬਰੀ ਹੋ ਗਏ, ਉਹ ਵੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਅਸੀਂ। ਇੱਥੋਂ ਵਿਹਲੇ ਹੋ ਗਏ, ਹੁਣ ਹਾਈ ਕੋਰਟ ਜਾਵਾਂਗੇ ਅਸੀਂ ਕਿ ਪੰਜ ਬੰਦਿਆਂ ਨੂੰ ਵੀ ਆਪਾਂ ਸਜ਼ਾ ਸੁਣਾ ਦੇਵਾਂਗੇ।
ਠੀਕ।